ਜਿੱਦਾਂ ਠੰਡ ਪੈ ਰਹੀ ਹੈ ਕਿਹੜੀਆਂ-ਕਿਹੜੀਆਂ ਬਿਮਾਰੀਆਂ ਦੇ ਤੇ ਲੋਕਾਂ ਨੂੰ ਕੀ ਮੈਸੇਜ ਦੇਣਾ ਹੈ ਬਿਲਕੁਲ ਸਰਦੀ ਜ਼ੁਕਾਮ ਦਾ ਜਿਹੜਾ ਮੌਸਮ ਹੈਗਾ ਉਹਦੇ ਨਾਲ ਹੀ ਉਸ ਤੋਂ ਬਾਅਦ ਜਿਹੜਾ ਵਧ ਜੂਵੇ ਪ੍ਰੋਬਲਮ ਤਾਂ ਨਿਮੋਨੀਆ ਜਿਹੜੀ ਖਾਂਸੀ ਤੇ ਲਗਾਤਾਰ ਬੁਖਾਰ ਜਿਹੜਾ ਰਹਿਣਾ ਇਸ ਤਰ੍ਹਾਂ ਦੇ ਕੇਸਿਸ ਚ ਵਾਧਾ ਦੇਖਣ ਨੂੰ ਮਿਲ ਰਿਹਾ ਹੈ ਓਪਰੀ ਦੇ ਵਿੱਚ ਤੇ ਖਾਸ ਤੌਰ ਤੇ ਬਜ਼ੁਰਗਾਂ ਤੇ ਬੱਚਿਆਂ ਦਾ ਜਿਹੜਾ ਕਿ ਖਾਸ ਧਿਆਨ ਰੱਖਣਾ ਚਾਹੀਦਾ ਉਹਨਾਂ ਦੇ ਇੱਕ ਵੇਚੀ ਸਾਨੂੰ ਕੇਸਿਸ ਦੇਖਣ ਚ ਵਾਧਾ ਮਿਲ ਰਿਹਾ ਹੈ ਕਿ ਜੇ ਕਰੋਨਾ ਦੀ ਗੱਲ ਕਰੀਏ ਕਰੋਨਾ ਦੇ ਕਿੰਨੇ ਮਰੀ ਹੈ ਵਗੈਰਾ ਐਟ ਪ੍ਰੈਜ਼ੈਂਟ ਕਰੇ ਕੋਈ ਐਕਟਿਵ ਕੇਸ ਕਰੋਨਾ ਦਾ ਨਹੀਂ ਹੈ ਪਿਛਲੇ ਮਹੀਨੇ ਜਿਹੜਾ ਦਸੰਬਰ ਦੇ ਵਿੱਚ ਸਾਡੇ ਕੋਲ ਦੋ ਕੇਸ ਰਿਪੋਰਟ ਹੋਏ ਸਨ ਸੋ ਉਹ ਠੀਕ ਹੋ ਗਏ ਹਨ ਹੁਣ ਇਸ ਟਾਈਮ ਕੋਈ ਕੇਸ ਨਹੀਂ ਹੈ ਤੁਸੀਂ ਮੈਸੇਜ ਦੇਣਾ ਚਾਹੋਗੇ ਬੱਚਿਆਂ ਨੂੰ ਜਰੂਰ ਅ ਬੱਚਿਆਂ ਲਈ ਇਸ ਸਮੇਂ ਹਾਲੇ ਵੀ ਠੰਡ ਦਾ ਜਿਹੜਾ ਪੂਰਾ ਜੋਰ ਜਾਰੀ ਹੈ ਤੁਸੀਂ ਦੇਖ ਰਹੇ ਹੋ ਧੁੱਪ ਨਹੀਂ ਨਿਕਲ ਰਹੀ ਕਾਫੀ ਦਿਨਾਂ ਤੋਂ ਪਿਛਲੇ ਲਿਖਿਆ ਕਿ 15-20 ਦਿਨ ਤੋਂ ਇਹ ਹਾਲਾਤ ਚੱਲ ਰਹੇ ਨੇ ਤੇ ਧੁੰਦਾਂ ਦਾ ਮਾਹੌਲ ਵੀ ਹੈਗਾ ਸਾਧine ਇਸ ਤਰ੍ਹਾਂ ਦਾ ਹੀ ਬਣਿਆ ਰਹਿੰਦਾ ਤੇ ਉਹ ਜਿਹੜਾ ਮੈਕਸਿਮਮ ਟੈਂਪਰੇਚਰ ਉਹ ਵੀ 17 18 ਤੋਂ ਉੱਪਰ ਨਹੀਂ ਜਾ ਰਿਹਾ ਜਿਹੜਾ ਸ਼ਾਮ ਦਾ ਰਾਤ ਦਾ ਮਿਨਿਮਮ ਟੈਂਪਰੇਚਰ ਉਹ 4 ਤੋਂ 5 ਡਿਗਰੀ ਤੱਕ ਪਟਿਆਲਾ ਦੇ ਦੇਖਿਆ ਜਾ ਰਿਹਾ ਸੋ ਆਉਣ ਵਾਲੇ ਦਿਨਾਂ ਚ ਕੁਝ ਸੁਧਾਰ ਹੋਏਗਾ ਲੇਕਿਨ ਹਾਲੇ ਤੱਕ ਬਚਾਅ ਰੱਖਣ ਦੀ ਲੋੜ ਹੈ ਤੇ ਬੱਚਿਆਂ ਨੂੰ ਖਾਸ ਤੌਰ ਤੇ ਬਚਾਉਣਾ ਜ਼ਰੂਰੀ ਹੈ ਜ਼ੁਕਾਮ ਖਾਂਸੀ ਤੇ ਠੰਡ ਦੇ ਤੋਂ ਬਚਾਉ ਕੋ ਕਰਨ ਲਈ ਜਦੋਂ ਕੋਈ ਟਰੈਵਲ ਕਰਨਾ ਹੈ ਤਾ ਉਸ ਸਮੇ ਮੂੰਹ ਤੇ ਕਪੜਾ ਟੱਕ ਕੇ ਨਕ ਮੂੰਹ ਮਫਲਰ ਦੇ ਨਾਲ ਕਿਸੇ ਤਰੀਕੇ ਨਾਲ ਬਚਾਅ ਕਰਨ ਦੀ ਲੋੜ ਹੈ ਖਾਸ ਕਰਕੇ ਨਿਊ ਬੋਨ ਬੇਬੀ ਵਾਂਦੇ ਕੀ ਮੈਸੇਜ ਦੋਗੇ ਹਾਂ ਜਰੂਰ ਜਰੂਰ ਜੀ ਜਿਹੜੇ ਬੱਚੇ ਛੋਟੇ ਆ ਉਹਨਾਂ ਦਾ ਸੀਐਸਏ ਇੱਥੇ ਵੀ ਧਿਆਨ ਰੱਖ ਰਹੇ ਹਾਂ ਹਸਪੀਟਲ ਦੇ ਵਿੱਚ ਵੀ ਜਿਹੜੇ ਬੱਚੇ ਪੈਦਾਈ ਨਵੇਂ ਹੋ ਰਹੀ ਹੈ ਉਹਨਾਂ ਚ ਖਾਸ ਤੌਰ ਤੇ ਇਸ ਚੀਜ਼ ਦਾ ਮਾਮਾ ਨੂੰ ਉਹਨਾਂ ਨੂੰ ਗਾਈਡ ਵੀ ਕਰ ਰਹੇ ਹਾਂ ਜਿਹੜੀ ਨਵੀਂ ਮਾਮਾ ਬੱਚਾ ਡਿਲੀਵਰੀ ਜਿਨ੍ਹਾਂ ਨੂੰ ਹੋ ਰਹੀ ਹੈ ਤੇ ਉਹਨਾਂ ਨੇ ਪ੍ਰੋਟੈਕਸ਼ਨ ਬਹੁਤ ਜ਼ਰੂਰੀ ਹੈ ਕਿ ਬੱਚਿਆਂ ਦੀ ਜਿਹੜੀ ਕੈਪੈਸਿਟੀ ਬਹੁਤ ਘੱਟ ਹੁੰਦੀ ਹੈ ਕਿ ਜੇਕਰ ਹੀਟ ਲਾਸ ਹੋਏਗਾ ਬੜੀ ਤੋਂ ਤੇ ਉਹਨਾਂ ਨੂੰ ਛੇਤੀ ਹੀ ਸਾਹ ਦੀ ਦਿੱਕਤ ਆ ਸਕਦੀ ਹੈ